ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Mehraj Rasoi channel ਤੇ। ਅੱਜ ਆਪਾਂ ਬਣਾਉਂਦੇ ਹਾਂ ਕੱੜੀ ਪੱਤੇ ਵਾਲੇ ਪਰੌਂਠੇ। ਤੇ ਇੱਧਰ ਬੱਦਲ ਵੀ ਆ ਜਿਹੜਾ ਮਾਰੋ ਮਾਰ ਕਰਦਾ ਹੁੰਦਾ, ਚੜ੍ਹਿਆ ਹੁੰਦਾ ਫੁੱਲ ਸਪੀਡਾਂ ਤੇ। ਤੇ ਮੀਂਹ ਮੈਨੂੰ ਲੱਗਦਾ ਕਾਫੀ ਸਾਰਾ ਆਉਣ ਵਾਲਾ, ਜਿਹੜੇ ਹਿਸਾਬ ਨਾਲ ਬੱਦਲ ਚੜ੍ਹਿਆ ਹੁੰਦਾ। ਤੇ ਚਲੋ ਵਾਹਿਗੁਰੂ ਕਿਰਪਾ ਕਰੇ, ਹਿਸਾਬ ਸਿਰ ਨਾਲ ਪਾ ਦੇਵੇ ਹੈ ਨਾ, ਜਿੰਨੀ ਕੁ ਲੋੜ ਹੈ। ਤੇ ਜ਼ਿਆਦਾ ਵੀ ਫਿਰ ਤੁਹਾਨੂੰ ਪਤਾ ਖਰਾਬ ਹੀ ਕਰਦਾ ਹੈ ਨਾ ਮੀਂਹ ਜਿਹੜਾ, ਕਿੰਨਾ ਸਾਰਾ ਪਾਣੀ ਆਇਆ ਫਿਰਦਾ, ਲੋਕ ਵਿਚਾਰੇ ਡੁੱਬੀ ਵੀ ਜਾਂਦੇ ਵਿੱਚ। ਵੈਸੇ ਮੀਂਹ ਸਾਰੇ ਕਿਤੇ ਹੀ ਆ ਜਿਹੜਾ ਹੁਣ ਪੈ ਰਿਹਾ, ਤੇ ਚਲੋ ਹਿਸਾਬ ਸਿਰ ਨਾਲ ਪੈ ਜੇ ਹੈ ਨਾ, ਤੇ ਸਾਰਿਆਂ ਦੇ ਜਿਹੜਾ ਲੋੜ ਹੈ ਪੂਰੀ ਹੋ ਜੇ, ਤੇ ਵਾਹਿਗੁਰੂ ਕਿਰਪਾ ਕਰੇ। ਤੇ ਹੁਣ ਆਪਾਂ ਇਹ ਪੱਤੇ ਆ ਜਿਹੜੇ ਤੋੜ ਲੈਂਦੇ ਹਾਂ, ਇਸ ਤਰ੍ਹਾਂ ਹੀ ਸੂਤ ਲੈਂਦੇ ਹਾਂ ਨਾਲੋਂ ਪੱਤੇ, ਟਾਹਣੀਆਂ ਨਹੀਂ ਤੋੜਦੇ ਹੈਗੇ। ਇਹ ਬੂਟਾ ਜਿਹੜਾ ਕੰਧ ਦੇ ਨਾਲ ਲੱਗਿਆ ਹੋਇਆ, ਇਹਨੂੰ ਵਿਚਾਰੇ ਨੂੰ ਪੂਰਾ ਮੱਲਣ ਦਾ ਨਾ ਮੌਕਾ ਨਹੀਂ ਮਿਲਿਆ, ਕਿਉਂਕਿ ਜਗ੍ਹਾ ਥੋੜ੍ਹੀ ਹੈ ਇੱਥੇ। ਤੇ ਇੱਕ ਪਾਸੇ ਕੰਧ ਆ ਜਾਂਦੀ ਹੈ ਤੇ ਉਰਲੇ ਪਾਸੇ ਨੂੰ ਟੇਢਾ ਹੋਈ ਜਾਂਦਾ ਇਹ ਵਿਚਾਰਾ। ਤੇ ਊਂ ਤਾਂ ਵੈਸੇ ਕਾਫੀ ਹੋ ਗਿਆ ਹੁਣ ਇਹ ਸਾਲ ਡੇਢ ਸਾਲ ਦਾ, ਤੇ ਹਾਈਟ ਇਹਦੀ ਥੋੜ੍ਹੀ ਘੱਟ ਰਹਿ ਗਈ ਕਿਉਂਕਿ ਕੰਧ ਨਾਲ ਕਰਕੇ ਤੇ ਜ਼ਿਆਦਾ ਵੱਧ ਨਹੀਂ ਪਾਇਆ ਇਹ। ਤੇ ਚਲੋ ਫਿਰ ਵੀ ਲੋੜ ਹੁੰਦੀ ਹੈ ਜਿੰਨੀ ਕੁ ਆਪਾਂ ਨੂੰ ਮਿਲੀ ਜਾਂਦਾ ਹੈ ਨਾ, ਤੇ ਹੋ ਜੂਗਾ ਵਿਚਾਰਾ ਹੌਲੀ ਹੌਲੀ। ਤੇ ਪਰੌਂਠੇ ਆ ਜਿਹੜੇ ਇਹਦੇ ਬਹੁਤ ਹੀ ਟੇਸਟੀ ਬਣਦੇ ਆ। ਚਟਨੀ ਬਣਾ ਲਓ ਤੁਸੀਂ, ਪਰੌਂਠੇ ਬਣਾ ਲਓ, ਤੇ ਜਿਵੇਂ ਆਪਾਂ ਆਮ ਘਰੇ ਵੇਸਣ ਪਾ ਕੇ ਦਾਲ ਪਾ ਕੇ ਪਰੌਂਠੇ ਨਹੀਂ ਬਣਾਉਂਦੇ, ਉਹਦੇ ਵਿੱਚ ਵੀ ਕੱਟ ਕੇ ਪਾ ਲਈਏ, ਆਲੂ ਵਾਲੇ ਪਰੌਂਠੇ ਬਣਾ ਲਈਏ ਉਹਦੇ ਵਿੱਚ ਵੀ ਪਾ ਲਈਏ, ਤਾਂ ਬਹੁਤ ਟੇਸਟੀ ਬਣਦੇ ਆ। ਕਿਉਂਕਿ ਇਹ ਇੱਕ ਮਸਾਲਾ ਹੀ ਹੁੰਦਾ ਹੈ, ਖੜਾ ਮਸਾਲਾ, ਕੱੜੀ ਪੱਤੇ ਦਾ ਬੂਟਾ ਮਸਾਲਿਆਂ ਦੇ ਵਿੱਚ ਪੈਂਦਾ ਪੀਸ ਕੇ। ਤੇ ਪੱਤੇ ਆਪਾਂ ਤੋੜ ਲਿਆਂਦੇ ਸੀਗੇ ਜਿੰਨੇ ਕੁ ਚਾਹੀਦੇ ਸੀ ਆਪਾਂ ਨੂੰ, ਤੇ ਧੋ ਲਏ ਚੰਗੀ ਤਰ੍ਹਾਂ। ਤੇ ਹੁਣ ਆਪਾਂ ਇਹਨਾਂ ਨੂੰ ਗ੍ਰਾਈਂਡ ਕਰ ਲਿਆ ਸੀਗਾ ਜੱਗ ਦੇ ਵਿੱਚ ਪਾ ਕੇ। ਥੋੜ੍ਹੇ ਹਲਕੇ ਹੁੰਦੇ ਆ, ਥੋੜ੍ਹਾ ਪਾਣੀ ਪਾ ਲਿਓ ਵਿੱਚ, ਫਿਰ ਗ੍ਰਾਈਂਡ ਸੌਖੇ ਹੋ ਜਾਂਦੇ ਆ। ਇੱਧਰ ਆਪਾਂ ਆਟਾ ਲੈ ਲਿਆ ਤੇ ਇਹਦੇ ਵਿੱਚ ਪਾਉਣ ਲੱਗੇ ਹਾਂ ਹੁਣ ਥੋੜ੍ਹੇ ਜਿਹੇ ਖੜੇ ਮਸਾਲੇ। ਇੱਕ ਤਾਂ ਆਪਾਂ ਧਨੀਆ ਪਾਇਆ ਜੀ ਸਾਬਤਾ, ਤੇ ਇਹ ਅਨਾਰਦਾਨਾ ਪਾਇਆ, ਤੇ ਕੁਛ ਆਪਾਂ ਥੋੜ੍ਹਾ ਜਿਹਾ ਜੀਰਾ ਪਾ ਲਿਆ ਅੱਧਾ ਕੁ ਚਮਚ। ਤੇ ਬਾਕੀ ਲੂਣ ਮਿਰਚ ਮਸਾਲੇ ਆਪਾਂ ਆਪਦੇ ਸਵਾਦ ਦੇ ਹਿਸਾਬ ਨਾਲ ਹੀ ਪਾਉਣੇ ਹੁੰਦੇ ਆ ਹੈ ਨਾ, ਜਿਹੜਾ ਕੋਈ ਵਧੀਆ ਲੱਗਦਾ ਕਿਸੇ ਨੂੰ ਪਾ ਲਓ, ਜੇ ਨਹੀਂ ਵਧੀਆ ਲੱਗਦਾ ਹਟਾ ਸਕਦੇ ਆ। ਮੇਰੇ ਕੋਲੇ ਜਿਹੜੇ ਸੀਗੇ ਮੈਂ ਪਾ ਦਿੱਤੇ ਆ। ਤੇ ਇਹ ਆਪਾਂ ਪਾ ਦਿੱਤੇ ਜੀ ਪਿਆਜ਼ ਕੱਟ ਕੇ, ਇਹਦੇ ਨਾਲ ਵੀ ਟੇਸਟ ਆ ਜਿਹੜਾ ਬਹੁਤ ਵਧੀਆ ਆਉਂਦਾ ਹੁੰਦਾ ਹੈ ਰੋਟੀ ਦੇ ਵਿੱਚ, ਜਦੋਂ ਆਪਾਂ ਰੋਟੀ ਬਣਾਉਂਦੇ ਹਾਂ ਕੋਈ ਵੀ ਹੈ ਨਾ। ਤੇ ਇਹ ਬਾਕੀ ਮਿਰਚ ਮਸਾਲੇ ਆਪਾਂ ਪਾਈ ਜਾਂਦੇ ਹੁਣ ਸਵਾਦ ਦੇ ਹਿਸਾਬ ਨਾਲ ਲੂਣ ਵਗੈਰਾ। ਤੇ ਤੁਸੀਂ ਵੀ ਬਸ ਜਿੰਨੀ ਕੁ ਲੋੜ ਹੋਈ ਉਨਾ ਕੁ ਮਿਰਚ ਮਸਾਲਾ ਪਾ ਲਿਓ। ਤੇ ਇਹ ਥੋੜ੍ਹੀਆਂ ਜਿਹੀਆਂ ਆਪਾਂ ਨਾ ਸੁੱਕੀਆਂ ਮਿਰਚਾਂ ਦਰਦੜੀਆਂ ਜਿਹੀਆਂ ਕੁੱਟ ਕੇ ਪਾਈਆਂ, ਤੇ ਇਹਨਾਂ ਦਾ ਵੀ ਟੇਸਟ ਆ ਜਿਹੜਾ ਵਧੀਆ ਆਉਂਦਾ ਹੁੰਦਾ, ਨਾਲੇ ਕਲਰ ਸੋਹਣਾ ਆ ਜਾਂਦਾ ਰੋਟੀਆਂ ਦੇ ਵਿੱਚ। ਤੇ ਇਹਨੂੰ ਆਪਾਂ ਇੱਕ ਵਾਰੀ ਮਿਲਾ ਲਿਆ, ਤੇ ਹੁਣ ਆਪਾਂ ਜਿਹੜਾ ਗ੍ਰਾਈਂਡ ਕਰਕੇ ਕੱੜੀ ਪੱਤਾ ਰੱਖਿਆ ਇਹਦੇ ਵਿੱਚ ਪਾਤਾ। ਤੇ ਹੁਣ ਇਹਦਾ ਆਪਾਂ ਆਟਾ ਗੁੰਨ ਲੈਣਾ ਬਸ, ਰੋਜ਼ ਦੀ ਤਰ੍ਹਾਂ ਹੀ ਆਟਾ ਜਿਹੜਾ ਗੁੰਨਦੇ ਆ ਪਰੌਂਠੇ ਬਣਾਉਣ ਵਾਸਤੇ, ਰੋਟੀ ਬਣਾਉਣ ਵਾਸਤੇ, ਉੱਦਾਂ ਦਾ ਹੀ ਗੁੰਨਣਾ।
ਤੇ ਪਾਣੀ ਆਪਾਂ ਬਾਅਦ 'ਚ ਜੱਗ ਧੋ ਕੇ ਪਾ ਲਿਆ, ਬਸ ਜਿੰਨੀ ਕੁ ਲੋੜ ਹੈ ਤੇ ਪਾਣੀ ਨਾਲ ਦੀ ਨਾਲ ਪਾ ਲੈਣਾ, ਇੱਕ ਵਾਰ ਜ਼ਿਆਦਾ ਨਾ ਪਾ ਲਿਓ ਤੇ ਕਿਉਂਕਿ ਫਿਰ ਆਟਾ ਜਿਹੜਾ ਆਪਣਾ ਜ਼ਿਆਦਾ ਲੂਜ਼ ਹੋ ਜਾਊਗਾ। ਤੇ ਬਸ ਉਨਾ ਕੁ ਆਪਾਂ ਰੱਖਣਾ ਇਹ ਜਿੰਨੀ ਕੁ ਰੋਟੀ ਬਣਾਉਂਦੇ ਹਾਂ, ਰੋਜ਼ ਪਰੌਂਠੇ ਬਣਾਉਂਦੇ ਹਾਂ। ਤੇ ਲੋ ਜੀ, ਆਟਾ ਆਪਣਾ ਗੁੱਝ ਗਿਆ। ਤੇ ਕੇਰਾਂ ਆਪਾਂ ਇਕੱਠਾ ਜਿਹਾ ਕਰਤਾ, ਫਿਰ ਇਹਨੂੰ ਮੁੱਕੀ ਦੇਵਾਂਗੇ ਜਦੋਂ ਟਿਕ ਗਿਆ ਤੇ ਫਿਰ ਆਟਾ ਜਿਹੜਾ ਵਧੀਆ ਬਣ ਜਾਂਦਾ। ਹੁਣ ਥੋੜ੍ਹਾ ਜਿਹਾ ਆਟਾ ਆਪਾਂ ਦੂਜਾ ਗੁੰਨ ਲਿਆ ਬਿਨਾਂ ਲੂਣ ਤੋਂ, ਕਿਉਂਕਿ ਫਿਰ ਸਾਡਾ ਓਰੀਓ ਨਹੀਂ ਖਾਂਦਾ ਲੂਣ ਵਾਲੀ ਰੋਟੀ, ਤੇ ਉਹਨੂੰ ਵੀ ਵਿਚਾਰੇ ਨੂੰ ਬਣਾਉਣੀ ਹੁੰਦੀ ਹੈ ਨਾ ਰੋਟੀ। ਫਿਰ ਉਹਦਾ ਮੈਂ ਆਟਾ ਅਲੱਗ ਤੋਂ ਗੁੰਨ ਲੈਂਦੀ ਹੁੰਦੀ ਹਾਂ ਜਿੱਦਾਂ ਇਸ ਤਰ੍ਹਾਂ ਬਣਾਵਾਂ ਰੋਟੀ। ਤੇ ਕਈ ਵਾਰ ਰਾਤ ਵਾਲਾ ਪਿਆ ਹੁੰਦਾ, ਇੱਕ ਦੋ ਪੇੜੇ ਅੱਜ ਹੈ ਨਹੀਂ ਗੇ ਉਹ, ਤੇ ਹੁਣ ਮੈਂ ਥੋੜ੍ਹਾ ਜਿਹਾ ਉਹਦੇ ਵਾਸਤੇ ਗੁੰਨਦੀ ਹਾਂ। ਤੇ ਟਿਫਨ ਆਪਣੇ ਕੋਲੇ ਅੱਜ ਤਿੰਨ ਕੁ ਸੀਗੇ ਸਵੇਰ ਦੇ, ਤੇ ਬਾਕੀ ਹੋਰ ਜੇ ਕਿਸੇ ਦਾ ਔਡਰ ਆ ਗਿਆ ਤਾਂ ਆਪਾਂ ਬਣਾ ਦਾਂਗੇ। ਰੋਟੀ ਬਣਾਉਂਦੇ ਬਣਾਉਂਦੇ ਕਈ ਵਾਰ ਔਡਰ ਆ ਜਾਂਦੇ ਆ, ਤੇ ਫਿਰ ਆਪਾਂ ਨਾਲ ਦੀ ਨਾਲ ਹੀ ਬਣਾ ਲਾਂਗੇ। ਆਟਾ ਹੁਣ ਮੈਂ ਥੋੜ੍ਹਾ ਹੀ ਗੁੰਨਦੀ ਹੁੰਦੀ ਹਾਂ, ਕਿਉਂਕਿ ਗਰਮੀ ਦੇ ਵਿੱਚ ਆਟਾ ਨਾ ਫਿਰ ਬੇਹੀ ਰੋਟੀ ਆਟੇ ਦੀ ਵਧੀਆ ਨਹੀਂ ਆਉਂਦੀ ਹੈਗੀ, ਤੇ ਤਾਜ਼ੇ ਆਟੇ ਦੀ ਰੋਟੀ ਆ ਜਿਹੜੀ ਵਧੀਆ ਹੁੰਦੀ ਹੈ ਗਰਮੀ ਦੇ ਵਿੱਚ, ਤੇ ਜ਼ਿਆਦਾ ਨਹੀਂ ਗੁੰਨੀਦਾ। ਤੇ ਸਰਦੀ ਤਾਂ ਚਲੋ ਥੋੜ੍ਹਾ ਬਹੁਤਾ ਗੁੰਨ ਕੇ ਰੱਖ ਲਈਦਾ ਹੈ ਨਾ, ਵੀ ਚਲੋ ਜਦੋਂ ਔਡਰ ਆਉਂਦਾ ਰੋਟੀ ਬਣਾ ਦਈਦੀ ਆ। ਤੇ ਗਰਮੀ ਦੇ ਵਿੱਚ ਬੇਹਾ ਆਟਾ ਮੈਨੂੰ ਵਧੀਆ ਨਹੀਂ ਲੱਗਦਾ, ਫਿਰ ਮੈਂ ਥੋੜ੍ਹਾ ਹੀ ਗੁੰਨਦੀ ਹੁੰਦੀ ਹਾਂ, ਜਦੋਂ ਔਡਰ ਆ ਜਾਏ ਉਦੋਂ ਹੀ ਗੁੰਨ ਲਈਦਾ। ਤੇ ਲੋ ਜੀ, ਹੁਣ ਆਪਾਂ ਪਰੌਂਠੇ ਬਣਾਉਣੇ ਕਰਤੇ ਆ ਸਟਾਰਟ, ਤੇ ਪੇੜੇ ਬਣਾ ਲੈਂਦੇ ਹਾਂ। ਤਵਾ ਰੱਖ ਲਿਆ ਉੱਧਰ, ਆਪਾਂ ਗੈਸ ਚਾਲੂ ਕਰ ਲਿਆ, ਦੂਸਰੀ ਸਾਈਡ ਆਪਣਾ ਦੁੱਧ ਰੱਖਿਆ ਹੋਇਆ। ਤੇ ਬਾਹਰ ਅੱਜ ਮੇਰਾ ਸਾਗ ਧਰਿਆ ਹੋਇਆ ਸੀਗਾ। ਅੱਗੇ ਤਾਂ ਮੈਂ ਬਾਹਰ ਦੁੱਧ ਆ ਜਿਹੜਾ ਬਾਹਰ ਵਾਲਾ ਦਵਾ ਲੈਂਦੀ ਹਾਂ ਬਾਹਰਲੇ ਚੁੱਲ੍ਹੇ 'ਤੇ, ਤੇ ਇੱਕ ਚੁੱਲ੍ਹਾ ਮੇਰਾ ਖਰਾਬ ਹੋਇਆ ਪਿਆ, ਤਾਂ ਕਰਕੇ ਹੁਣ ਫਿਰ ਮੈਨੂੰ ਦੁੱਧ ਵੀ ਅੰਦਰ ਹੀ ਉਬਾਲਣਾ ਪੈ ਗਿਆ। ਤੇ ਬਾਹਰ ਮੈਂ ਸਾਗ ਰੱਖਿਆ ਹੋਇਆ ਚਲਾਈ ਦਾ, ਚਲਾਈ ਆਪਣੇ ਘਰੇ ਸੀਗੀ, ਮੈਂ ਤੋੜ ਲੈਂਦੀ ਹੁੰਦੀ ਹਾਂ ਤੇ ਕਈ ਦਿਨਾਂ ਤੋਂ ਸਾਗ ਆ ਜਿਹੜਾ ਬਣਾ ਲਈਦਾ। ਹੁਣ ਜਦੋਂ ਮੀਂਹ ਜਿਹਾ ਪੈ ਜਾਂਦਾ, ਠੰਡ ਜਿਹੀ ਹੋ ਜਾਂਦੀ ਹੈ, ਸਾਗ ਵੀ ਵਧੀਆ ਲੱਗਦਾ, ਵਿੱਚ ਵਿੱਚ ਬਣਾ ਲਈਦਾ ਨਾ। ਤੇ ਸਾਗ ਬਣਾ ਕੇ ਮਗਰੀ ਆਪਾਂ ਦਾਲ ਬਣਾ ਲਾਂਗੇ ਬਸ। ਤੇ ਹੁਣ ਪਰੌਂਠੇ ਆ ਜਿਹੜੇ ਇਹ ਤਾਂ ਦਹੀਂ ਨਾਲ ਚੱਲ ਜਾਣੇ ਆ, ਤੇ ਘਰੇ ਵੀ ਜਿਹਨੇ ਦਹੀਂ ਨਾਲ ਖਾਣੇ ਹੋਏ ਦਹੀਂ ਨਾਲ, ਨਹੀਂ ਚਾਹ ਨਾਲ ਖਾ ਲੈਣਗੇ। ਤੇ ਪਰੌਂਠੇ ਆ ਜਿਹੜੇ ਚਾਹ ਨਾਲ ਵੀ ਵਧੀਆ ਲੱਗਦੇ ਹੁੰਦੇ ਆ। ਤੇ ਬਾਕੀ ਜਿਹੜੇ ਆਪਾਂ ਬਾਹਰ ਭੇਜਣੇ ਆ ਉਹ ਆਪਾਂ ਰਾਇਤੇ ਨਾਲ ਹੀ ਭੇਜਾਂਗੇ, ਦਹੀਂ ਨਾਲ ਹੀ। ਤੇ ਜਿਹੜੇ ਟਿਫਨ ਆਪਣੇ ਕੋਲ ਔਡਰ ਹੈ। ਤੇ ਇੱਧਰ ਹੁਣ ਆਪਾਂ ਪਰੌਂਠੇ ਬਣਾ ਲਏ ਆ ਜੀ ਕੁਛ ਕੁ। ਤੇ ਇਹ ਇੱਕ ਮਾਤਾ ਨੂੰ ਮੈਂ ਦੇ ਕੇ ਆਉਂਦੀ ਹੁੰਦੀ ਹਾਂ ਰੋਟੀ, ਪਿੰਡ ਵਿਚਾਰੀ ਇਕੱਲੀ ਰਹਿੰਦੀ ਹੈ, ਤੇ ਉਹਦੀ ਰੋਟੀ ਆਪਾਂ ਪੈਕ ਕਰ ਦਿੰਦੇ ਹਾਂ। ਉਹਨੇ ਵਿਚਾਰੀ ਨੇ ਸਦਿਆ ਮੰਗਾਈ ਸੀ ਰੋਟੀ, ਇਹਨਾਂ ਨੇ ਜਾਣਾ ਸੀ ਉੱਧਰ, ਮੈਂ ਕਿਹਾ ਚਲ ਇਹਨਾਂ ਨੂੰ ਫੜਾ ਦਿੰਦੀ ਹਾਂ ਮੈਂ। ਤੇ ਉਹ ਵਿਚਾਰੀ ਦੇ ਦੋ ਬੇਟੇ ਸੀਗੇ, ਉਹ ਰੱਬ ਕੋਲ ਚਲੇ ਗਏ, ਤੇ ਹੁਣ ਵਿਚਾਰੀ ਇਕੱਲੀ ਰਹਿੰਦੀ ਹੈ। ਤੇ ਕੁੜੀਆਂ ਮੈਨੂੰ ਲੱਗਦਾ ਦੋ ਵਿਆਹੀਆਂ ਹੋਈਆਂ, ਤੇ ਵਿਚਾਰੀ ਤੋਂ ਹੁਣ ਰੋਟੀ ਬਣਦੀ ਨਹੀਂ ਹੈਗੀ, ਸੋਟੀ ਤੁਰਦੀ ਹੈ, ਬਿਰਧ ਜਿਹੀ ਆ ਵਿਚਾਰੀ ਵਾਹਵਾ। ਤੇ ਫਿਰ ਉਹ ਵਿਚਾਰੀ ਨੂੰ ਸਵੇਰੇ ਛੇ ਰੋਟੀਆਂ ਮੰਗਾ ਲੈਂਦੀ ਹੁੰਦੀ ਆ ਮੈਥੋਂ, ਵੈਸੇ ਤਾਂ ਟਿਫਨ 'ਚ ਪੰਜ ਹੁੰਦੀਆਂ।
ਕਹਿ ਦਿੰਦੀ ਆ, ਪੁੱਤ ਮੈਨੂੰ ਛੇ ਦੇ ਜੀ ਰੋਟੀਆਂ ਅਤੇ ਤਿੰਨ ਫਿਰ ਉਹ ਵਿਚਾਰੀ ਸ਼ਾਮ ਨੂੰ ਖਾ ਲੈਂਦੀ ਹੈ। ਮੈਂ ਕਿਹਾ ਸੀ, ਮੈਂ ਕਿਹਾ ਮਾਂ ਕੋਈ ਨਹੀਂ, ਤੈਨੂੰ ਸ਼ਾਮ ਨੂੰ ਵੀ ਫੜਾਇਆ ਕਰੂੰ। ਕਹਿੰਦੀ ਨਹੀਂ ਚੱਲ ਕੋਈ ਨਹੀਂ ਪੁੱਤ, ਮੈਨੂੰ ਸਵੇਰੇ ਹੀ ਫੜਾਇਆ ਕਰ ਰੋਟੀ। ਅਤੇ ਵਿਚਾਰੀ ਬਿਰਧ ਆ, ਚਲੋ ਹੈ ਨਾ, ਆਸੇ ਪਾਸੇ ਕੋਈ ਹੁੰਦਾ ਇੱਦਾਂ ਦਾ ਦੇਖ ਲਿਆ ਕਰੋ, ਆਪਾਂ ਵੀ ਹੋਣਾ ਬੁੱਢੇ ਅਤੇ ਪਤਾ ਨਹੀਂ ਕਿੱਥੋਂ ਮਿਲਣੀ ਆ ਰੋਟੀ ਹੈ ਨਾ ਆਪਾਂ ਨੂੰ ਵੀ, ਰੱਬ ਨੇ ਕਿਵੇਂ ਦੇਣੀ ਆ। ਅਤੇ ਆਸੇ ਪਾਸੇ ਕੋਈ ਹੁੰਦਾ ਤਾਂ ਚਲੋ, ਪੈਸਾ ਵੀ ਸਾਰਾ ਕੁਛ ਨਹੀਂ ਹੁੰਦਾ। ਮੈਂ ਕਿਹਾ ਸੀ ਮਾਂ ਰਹਿਣ ਦੇ ਤੂੰ ਪੈਸਿਆਂ ਨੂੰ ਵੀ, ਕੋਈ ਨਹੀਂ, ਨਹੀਂ ਹੁੰਦੇ ਤੇਰੇ ਕੋਲ ਤਾਂ ਨਾ ਦਿਆ ਕਰ। ਕਹਿੰਦੀ ਨਹੀਂ ਪੁੱਤ, ਮੈਂ ਨਹੀਂ ਲੈਂਦੀ ਰੋਟੀ, ਮੈਨੂੰ ਪੰਜਾਹ ਰੁਪਏ ਟਿਫਨ 'ਤੇ ਦਿੰਦੀ ਆ ਉਹ। ਅਤੇ ਚਲੋ ਫਿਰ ਉਹਦੀ ਇੱਛਾ ਹੈ ਨਾ, ਜਦੋਂ ਉਹ ਫਰੀ 'ਚ ਨਹੀਂ ਲੈਂਦੀ ਰੋਟੀ, ਫਿਰ ਵੀ ਮੈਨੂੰ ਪੰਜਾਹ ਰੁਪਏ 'ਤੇ, ਪਰ ਚੀਜ਼ ਕੋਈ ਵੀ ਘਰੇ ਬਣਦੀ ਹੈ ਮੈਂ ਉਹਨੂੰ ਦੇ ਕੇ ਆਉਂਦੀ ਹੁੰਦੀ ਹਾਂ। ਅਸੀਂ ਘਰੇ ਆਮ ਵੀ ਕੋਈ ਚੀਜ਼ ਬਣਾਉਂਦੇ ਹਾਂ, ਖਾਂਦੇ ਹਾਂ, ਉਹਨੂੰ ਮੈਂ ਨਾਲ ਜ਼ਰੂਰ ਦੇ ਕੇ ਆਉਂਦੀ ਹਾਂ। ਬਾਕੀ ਚਲੋ ਲੱਸੀ ਦਹੀਂ ਨਾਲ ਦੇ ਆਈ ਦੀ ਹੈ ਨਾ ਵਿਚਾਰੀ ਨੂੰ, ਬਿਰਧ ਆ ਵਿਚਾਰੀ ਤੋਂ ਨਹੀਂ ਬਣਦੀ ਹੈ ਨਾ। ਅਤੇ ਤੁਸੀਂ ਵੀ ਕੋਈ ਆਸੇ ਪਾਸੇ ਹੁੰਦਾ ਇੱਦਾਂ ਹੈਲਪ ਜ਼ਰੂਰ ਕਰਿਆ ਕਰੋ ਜੀ। ਅਤੇ ਮਿਲਦੇ ਹਾਂ ਹੁਣ ਆਪਾਂ ਨਵੀਂ ਵੀਡੀਓ ਦੇ ਨਾਲ। ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਕਰਨੀ ਨਾ ਭੁੱਲਿਓ ਜੀ। Mehraj Rasoi ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵੀਡੀਓ ਨੂੰ ਐਂਡ ਤੱਕ ਦੇਖਿਆ ਜੀ, ਬਹੁਤ ਬਹੁਤ ਧੰਨਵਾਦ ਆ, thank you ਆ ਸਾਰਿਆਂ ਦਾ।